ਚੁਣੌਤੀਆਂ ਤੇ ਬਦਲਦੇ ਸਰੂਪ ਦੀ ਗੱਲ ਕਰੀਏ, ਜੇ ਅਸੀਂ ਪੱਤਰਕਾਰੀ ਨੂੰ ਜਿੰਨਾ ਕੁ ਮੈਂ ਪੜ੍ਹਿਆ ਇਤਿਹਾਸ ਨੂੰ, ਜੇ ਸੁਕਰਾਤ ਤੋਂ ਸ਼ੁਰੂ ਹੁੰਦੇ ਆ, ਉਹਨੇ ਆਪ ਇੱਕ ਸ਼ਬਦ ਵੀ ਨਹੀਂ ਲਿਖਿਆ, ਪਰ ਉਹਦੇ ਚੇਲਿਆਂ ਨੇ ਉਹਦੇ ਬਾਰੇ ਬਹੁਤ ਕੁਝ ਲਿਖਤਾ, ਜਿਹਨੂੰ ਜ਼ਹਿਰ ਦਾ ਪਿਆਲਾ ਪੀਣਾ ਪੈ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ, ਅੱਜ ਉਦੋਂ ਵੀ ਕੀ ਸੀ, ਜਿਹੜੀ ਸਟੇਟ ਹੁੰਦੀ ਸੀ ਹਾਵੀ ਹੁੰਦੀ ਸੀ, ਸਟੇਟ ਕੋਲੇ ਪਾਵਰ ਹੁੰਦੀ ਆ, ਉਹ ਰਾਤੇ ਰਾਤ ਜਿਵੇਂ ਕੱਲ੍ਹ ਹੋਇਆ ਧਰਨੇ ਵੀ ਚੁਕਾ ਦਿੰਦੀ ਆ, ਚਾਹੇ ਤਾਂ ਪਲਾਨ ਵੀ ਕਰ ਲੈਂਦੀ ਆ। ਉਸ ਮੌਕੇ ਜਿਹੜੇ ਇਮਾਨਦਾਰ ਪੱਤਰਕਾਰ ਹੁੰਦੇ ਆ, ਉਹਨਾਂ ਨੂੰ ਉਹਨਾਂ ਸਫਾਂ 'ਚ ਕੰਮ ਕਰਨਾ ਅੱਜ ਤੱਕ ਖਾਸ ਕਰਕੇ ਜੇ ਉਦੋਂ ਐਡੀ ਵੱਡੀ ਪ੍ਰੋਬਲਮ ਆ ਸਕਦੀ ਆ ਵੀ ਉਹਨੂੰ ਸਟੇਟ ਫਾਂਸੀ ਦੀ ਸਜ਼ਾ ਦੇ ਸਕਦੀ ਆ ਸੁਕਰਾਤ ਨੂੰ ਬੋਲਣ ਤੇ, ਅੱਜ ਦੇ ਯੁੱਗ 'ਚ ਕਿੰਨਾ ਮੁਸ਼ਕਲ ਹੋਊ ਇਹ ਤੁਸੀਂ ਵੱਧ ਜਾਣਦੇ ਹੋ। ਵੈਸੇ ਮੈਂ ਬੇਸਿਕਲੀ ਫੋਟੋਗ੍ਰਾਫਰ ਹਾਂ, ਤਾਂ ਮੇਰੇ ਨਾਲ ਜ਼ਿਆਦਾ 40% ਜਿਹੜੇ ਫੋਟੋਗ੍ਰਾਫਰ ਭਰਾ ਨੇ ਉਹ ਪੱਤਰਕਾਰੀ ਨਾਲ ਵੀ ਜੁੜੇ ਹੋਏ ਆ, ਤਕਰੀਬਨ ਤਕਰੀਬਨ ਜਾਣਦਾ ਉਹਨਾਂ ਦੀਆਂ ਸਮੱਸਿਆਵਾਂ ਨੂੰ। ਇਹ ਬਹੁਤ ਜ਼ਰੂਰੀ ਹੋ ਗਿਆ ਮੇਨ ਸਟ੍ਰੀਮ ਮੀਡੀਆ। ਸ਼ਾਇਦ ਜੇ ਕਿਤੇ ਅੱਜ ਸੋਸ਼ਲ ਮੀਡੀਆ ਨਾ ਹੁੰਦਾ, ਜਿੱਥੇ ਤੁਸੀਂ ਜ਼ਿਆਦਾ ਪੱਤਰਕਾਰ ਛੋਟੇ ਛੋਟੇ ਪੋਰਟਲ ਬਣਾ ਕੇ ਕੰਮ ਕਰ ਰਹੇ ਹੋ, ਜਾਂ ਜਿਹੜੇ ਪੱਤਰਕਾਰ ਇਮਾਨਦਾਰੀ ਨਾਲ ਇੱਕ ਮੇਨ ਸਟ੍ਰੀਮ ਮੀਡੀਆ 'ਚ ਵੀ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਕਿਵੇਂ ਨਾ ਕਿਵੇਂ ਮੈਸੇਜ ਚਲਾ ਜਾਵੇ, ਤਾਂ ਇਹ ਇੱਕ ਮੈਨੂੰ ਲੱਗਦਾ ਤੁਹਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਤਾਂ ਇਹ ਕੋਸ਼ਿਸ਼ ਜਾਰੀ ਤੁਸੀਂ ਰੱਖਣੀ ਆ। ਇਹਦੇ ਲਈ ਮੈਂ ਜ਼ਿਆਦਾ ਨਾ ਬੋਲਾਂ ਕਿਉਂਕਿ ਸਮੇਂ ਦੀ ਪਹਿਲਾਂ ਹੀ ਘਾਟ ਆ। ਮੈਂ ਜਿਨ੍ਹਾਂ ਦਾ ਲੰਬੇ ਸਮੇਂ ਤੋਂ ਫੈਨ ਆ, ਡਾਕਟਰ ਪਿਆਰਾ ਲਾਲ ਗਰਗ ਜੀ ਦਾ, ਬੇਸ਼ੱਕ ਸਾਡੇ ਗੁਆਂਢੀ ਨੇ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਇਹ ਲੋਕਲ ਨੇੜੇ ਹੀ ਨੇ ਮੇਰੇ ਸ਼ੇਰਪੁਰ ਤੋਂ, ਪਰ ਮੈਂ ਜਦੋਂ ਇਹ ਬੋਲਦੇ ਆ ਇਹਨਾਂ ਦੀ ਡਿਬੇਟ ਜਾਂ ਚਰਚਾ ਸੁਣਦਾ, ਤੁਸੀਂ ਪੱਤਰਕਾਰੀ ਦੇ ਵਿੱਚ ਜੇ ਚਾਹੁੰਦੇ ਹੋ ਉਹ ਸਰੂਪ ਨੂੰ ਵੀ ਕਿਵੇਂ ਉੱਥੇ ਰੱਖਿਆ ਜਾਵੇ ਸਹੀ ਢੰਗ ਨਾਲ, ਜਦੋਂ ਕਿਤੇ ਬੋਲਦੇ ਹੁੰਦੇ ਆ, ਜਦੋਂ ਕਿਤੇ ਇਹ ਸ਼੍ਰੀ ਰਾਮ ਦੀ ਗੱਲ ਕਰਦੇ ਆ, ਤਾਂ ਮੈਨੂੰ ਲੱਗਦਾ ਹੁੰਦਾ ਵੀ ਗਰਗ ਸਾਹਿਬ ਸ਼੍ਰੀ ਰਾਮ ਦੇ ਪਿੱਛੇ ਕਿਹੜੇ ਭੀਲਣੀ ਦੇ ਜੂਠੇ ਬੇਰ ਖਾਣ ਦੀ ਇੱਕ ਨਾ ਤਾਂਘ 'ਚ ਰਹਿੰਦੇ ਨੇ ਵੀ ਮੈਂ ਵੀ ਖਾਵਾਂ। ਜਦੋਂ ਕਿਤੇ ਕ੍ਰਿਸ਼ਨ ਜੀ ਦੀ ਗੱਲ ਕਰਦੇ ਹੁੰਦੇ ਆ ਇਹ, ਤਾਂ ਲੱਗ ਰਿਹਾ ਹੁੰਦਾ ਵੀ ਇਹ ਵੀ ਪਿੱਛੇ ਜਾ ਕੇ ਸੁਦਾਮੇ ਨੂੰ ਜੱਫੀ ਪਾਉਣ ਲਈ ਉਤਾਵਲੇ ਨੇ। ਤੇ ਜਦੋਂ ਕਿਤੇ ਗੁਰੂ ਨਾਨਕ ਪਾਤਸ਼ਾਹ ਦੀ ਇਹ ਜਾਂ ਸਿੱਖ ਮਿਸ਼ਨ ਦੀ ਗੱਲ ਕਰ ਰਹੇ ਹੁੰਦੇ ਆ, ਤਾਂ ਮੈਨੂੰ ਲੱਗਦਾ ਹੁੰਦਾ ਵੀ ਇਹ ਮਾਲਕ ਭਾਗੋ ਦਾ ਖਾਣਾ ਛੱਡ ਕੇ ਭਾਈ ਲਾਲੋ ਦੇ ਪ੍ਰਸ਼ਾਦੇ ਛਕਣ ਲਈ ਉਤਾਵਲੇ ਨੇ, ਉਹਨਾਂ ਦੇ ਨਾਲ ਖੜੇ ਨੇ। ਸੋ ਤੁਹਾਨੂੰ ਅੱਜ ਪੱਤਰਕਾਰੀ 'ਚ ਇਹ ਤਿੰਨ ਚੀਜ਼ਾਂ ਬਣਾ ਕੇ ਰੱਖ ਲਓਗੇ, ਮੇਰੇ ਖਿਆਲ ਦੇ ਵਿੱਚ, ਬੜਾ ਸਿਆਣਾ ਤਾਂ ਨਹੀਂ ਮੈਂ ਹੈਗਾ, ਤਾਂ ਅੱਜ ਦੇ ਯੁੱਗ 'ਚ ਬੜਾ ਮੁਸ਼ਕਲ ਹੈ, ਜੇ ਬਣਾ ਕੇ ਜਿਨ੍ਹਾਂ ਨੇ ਰੱਖਿਆ ਹੋਇਆ ਜਾਂ ਰੱਖ ਰਹੇ ਨੇ, ਤਾਂ ਤੁਸੀਂ ਵਧਾਈ ਦੇ ਪਾਤਰ ਹੋ। ਸੋ ਮੇਰੀਆਂ ਇੰਨੀਆਂ ਕੁ ਗੱਲਾਂ ਸਵੀਕਾਰ ਕਰਿਓ, ਕਿਉਂਕਿ ਮੈਂ ਮਿਲਦਾ ਰਹਿਣਾ ਪੱਤਰਕਾਰਾਂ ਨੂੰ ਇੰਡੀਆ ਲੈਵਲ ਤੇ ਵੀ, ਬੰਗਾਲ, ਕਦੇ ਬੰਗਲੌਰ ਚਲੇ ਜਾਈਦਾ। ਮੁਸ਼ਕਲ ਸਮਾਂ ਬਹੁਤ ਆ ਮਿੱਤਰੋ, ਪਰ ਮੁਸ਼ਕਲ ਸਮੇਂ 'ਚ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਸੋ ਤੁਸੀਂ ਆਮ ਨਹੀਂ ਹੈਗੇ ਜਿਹੜੇ ਅੱਜ ਬੈਠੇ ਹੋ, ਖਾਸ ਹੋ। ਤੋ ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਇਹ ਸਟੇਜ ਤੋਂ ਬੋਲਣ ਦਾ ਮੌਕਾ ਮਿਲਿਆ, ਇਹਦੇ ਲਈ ਟੀਮ ਦਾ ਧੰਨਵਾਦ, ਸੰਧੂ ਸਾਹਿਬ, ਪੰਡੋਰੀ ਸਾਹਿਬ ਤੇ ਅੱਜ ਸਾਡੇ ਪੰਜਾਬ ਦੇ ਪ੍ਰਧਾਨ ਜੀ ਨਾਲ ਨੇ ਮੇਰੇ, ਨਹੀਂ ਉਹਨਾਂ ਨੇ ਵੀ ਬੋਲਣਾ ਸੀ, ਸਮੇਂ ਦੀ ਘਾਟ ਕਰਕੇ ਮਾਫੀ ਚਾਹੁੰਦੇ ਆ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।